ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਫੇਰ ਮੌਸਮ ਹੈ ਜਿਹੜਾ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ, ਮੀਂਹ ਆਈ ਜਾਂਦਾ ਤੇ ਹਨੇਰੀ ਵੀ ਹੈ ਜਿਹੜੀ ਪੂਰੀ ਚੱਲੀ ਜਾਂਦੀ ਹੈ। ਅੱਜ ਤੜਕੇ ਮੀਂਹ ਆਉਣ ਲੱਗ ਗਿਆ। ਜੇ ਸਾਨੂੰ ਬੀਬੀ ਕਹਿੰਦੀ ਹੁੰਦੀ ਹੈ, ਜਦੋਂ ਤੁਸੀਂ ਭੁੱਖਾ ਨਹੀਂ ਜਾਂਦੇ ਹੋ, ਤੁਸੀਂ ਮੀਂਹ ਪਵਾਉਣੇ ਹੁੰਦੇ ਹੋ ਉਦੋਂ।
ਕੀ ਟਾਈਮ ਹੋ ਗਿਆ ਮੰਮੀ?
ਨੌ ਵੱਜ ਗਏ।
ਨੌ ਵੱਜ ਗਏ। ਮੀਂਹ ਆ ਕੇ ਹਟ ਗਿਆ ਇੱਕ ਵਾਰੀ ਤਾਂ। ਮੁੰਡੇ ਦੀ ਚੋਰ ਵੀਡੀਓ ਬਣਾ ਲਈਏ।
ਮੰਮਾ, ਇੱਧਰ ਦੇਖਿਓ ਅਨਮਜੋਤ ਨੂੰ।
ਕਣੀਆਂ ਨਾਲ ਨਾ ਹੋਰ ਹੀ ਹੋ ਗਏ ਸ਼ੀਸ਼ੇ ਤੇ।
ਮੰਮਾ, ਅਨਮਜੋਤ ਨੂੰ ਦੇਖਿਓ ਇੱਧਰ।
ਅਸੀਂ ਨੇ ਕਿਹਾ ਚੱਲ ਮੱਖੀਆਂ ਜ਼ਿਆਦੇ ਕਰ ਹੋਣ ਕਰਕੇ ਚਲ ਸਾਫ ਸਫਾਈ ਕਰਦੇ, ਪਤਾ ਲੱਗ ਗਿਆ ਤਾਂ ਹੁਣ ਇਹ ਇਹ ਦੇਖੇ, ਇਹ ਪੁੱਠੇ ਕੰਮ ਕਰਦਾ। ਇਹਨੇ ਵਿੱਚ ਬਹਿ ਕੇ ਝੂਟੇ ਤਾਂ ਨਹੀਂ ਲੈਣੇ, ਇਹਨੂੰ ਉਲਟਾ ਦਿੰਦਾ ਵਿਚਾਰੇ ਨੂੰ। ਜੀਵਨ ਕੌਰ ਕੱਪੜੇ ਧੋ ਰਹੀ ਹੈ। ਆਪਾਂ ਵਿਹਲੇ। ਆਏ ਹਾਏ, ਗਿੱਲਾ ਥਾਂ ਵੇ। ਉਹ ਭਿਉਲੀ, ਉਹ ਭਿਉਲੀ। ਗੋਦੀ ਤਾਂ ਇੱਕ ਮਿੰਟ ਵੀ ਨਹੀਂ ਚੜਦਾ ਹੈਗਾ ਗਾ। ਬੁੱਕਲ 'ਚ ਬਹਿ ਕੇ ਖੇਡ ਹੀ ਲਵੇ। ਇੱਲਤੀ ਬਹੁਤ ਹੈ ਇਹ ਮੁੰਡਾ। ਸੱਚੇ ਆਣਾ ਤੂੰ ਬਹੁਤ ਜ਼ਿਆਦਾ ਭੈੜਾ। ਸਿੱਧਾ ਕਰ ਪੁੱਤ ਨੂੰ, ਦੇਖ ਦੇਖ ਐ ਮਾਰਦਾ ਸਿਰ ਅਗਲੇ ਦੇ।
ਆਮਨ ਤਾਂ ਜਮਾ ਦੀ ਭੂਆ ਤੇ ਗਿਆ।
ਹੈਂ,
ਆਮਨ ਤਾਂ ਮੈਂ ਜਮਾ ਦੀ ਭੂਆ ਤੇ ਗਿਆ।
ਦੇਖ ਲਓ ਕਿਆ ਭੂਆ ਇੰਨੀ ਸ਼ਰਾਰਤਾਂ ਕਰਦੀ ਆ। ਕਹਿੰਦਾ ਹਾਂ ਆਪਦੀ ਭੂਆ ਤੇ ਗਿਆ।
ਮੈਂ ਕਹਿੰਦਾ ਮੈਂ ਪਾਲੀ ਆ ਤੈਨੂੰ ਤੈਨੂੰ ਮੈਂ ਛੋਟੇ ਨੂੰ ਜਾਣਦਾ ਰਿਹਾ, ਮੈਨੂੰ ਪਤਾ ਬਹੁਤ ਮੈਂ ਕਰਦੀ ਸੀ।
ਹੈਂ, ਬਸ ਕਰ, ਤੂੰ ਤਾਂ ਮੈਥੋਂ ਛੋਟਾ ਸੀ, ਤੂੰ ਮੈਨੂੰ ਕਦੋਂ ਚੱਕ ਲਿਆ? ਆ ਜਾ ਪੁੱਤ, ਆਨੰਦ ਆ ਜਾ, ਮੈਂ ਚੱਕਾਂ ਫਿਰ। ਆ ਜਾ, ਮੈਂ ਚੱਕਾਂ ਪੁੱਤ, ਆ ਜਾ।
ਆਨਾ ਬਾਹਰ ਦੇਖਿਓ।
ਅੱਜ ਹੋਰ ਰੌਣਕਾਂ ਲੱਗ ਜਾਣਗੀਆਂ, ਭੂਆ ਵਰਗੇ ਆਉਣਗੇ। ਸਿੱਧਾ ਕਰਦੇ ਭੈਣੇ, ਉਹ ਤਾਂ ਹੈ ਲਤੀ, ਤੂੰ ਤਾਂ ਨਾ ਉਹ ਕਰ।
ਉੱਥੇ ਲਿਆਓ ਇਹਨੂੰ, ਉੱਥੇ ਲਿਆਓ। ਅੱਜ ਆ ਜਾ, ਉੱਧਰ ਲਿਆਓ। ਆ ਜਾ, ਆ ਜਾ ਅਨਮਜੋਤ।
ਮੁੰਡੇ ਦੀ ਫਿਰ ਪਿੱਕ ਲਾ ਦਾਂਗੇ ਹੁਣ ਤਾਂ। ਹੈ ਹੈਲਪ ਕਰਾਉਂਦਾ ਘਰ ਦੇ ਕੰਮਾਂ 'ਚ। ਹਾਏ, ਆ ਕੀ ਲੱਗਾ ਪਿਆ ਨੀ ਮਿੱਟੀ ਜਿਵੇਂ ਕਿਸੇ ਨੇ ਮਾਰੀ ਹੁੰਦੀ ਹੈ ਤਾਂ। ਦੇਖੀ।
ਕਿੱਥੇ? ਇਹ ਆਰਗੈਨਿਕ ਮਨਿਊਰ।
ਅੱਛਾ ਬੈਠਾ, ਠੀਕ ਆ।
ਮੀਂਹ ਦਾ ਹੀ ਸੌਖਾ ਬਸ।
ਹੂੰ, ਸ਼ੀਸ਼ੇ ਛੇਤੀ।
ਉਹ ਤਾਂ ਬਹਾਨੇ ਨਾਲ ਹੁੰਦੇ ਨੇ, ਚੱਲ ਹੁਣ ਬਹਾਨੇ ਨਾਲ ਅੱਧੇ ਧੋਤੇ ਅੱਧੇ ਆਪ ਕਰ ਦਿਆਂਗੇ।
ਹਾਂ, ਹੁਣ ਤਾਂ ਕੱਪੜਾ ਹੀ ਫੇਰਨਾ।
ਬਾਕੀ ਤੁਸੀਂ ਤਾਂ ਖਿਲਾਰ ਹੀ ਦੇਣਾ ਕੇ ਇੱਥੇ ਸਾਰਾ ਕੁਝ।
ਹੋਰ ਦੇਖ ਲੈ, ਸਾਡੀ ਬੇਇੱਜ਼ਤੀ ਕਰੀ ਆ। ਗੁਰੇ ਪਾਣੀ ਨਾ ਡੋਲ, ਰੱਬ ਨੇ ਵਿਹੜਾ ਧੋਤਾ ਪਹਿਲਾਂ ਹੀ। ਹਾਏ, ਤੇਰੇ ਤੇ ਚੱਪਲ ਪਾਈ ਨੀ ਤੇ ਪੈਰ ਨਹੀਂ ਠਰਦੇ ਜੀਵਨ ਤੇਰੇ? ਸ਼ੂਜ਼ ਤਾਂ ਪਾ ਲਾ ਕੋਈ ਰਬੜ ਜਿਹੇ ਤੇ ਰੱਖ ਲੈ ਕੱਪੜੇ ਕੁੱਪੜੇ ਧੋਣ ਨੂੰ। ਉੱਧਰ ਦੇਖ ਲੈ ਮੈਂ ਕਿਹਦੇ ਪਾਈ ਫਿਰਦੇ, ਏਡੇ ਕੁਲਵੰਤ ਦੇ।
ਲੈ ਕੇ ਜਾਈ।
ਇਧਰ ਲੈ ਆ ਮੰਮੀ ਇਹਨੂੰ। ਆ ਜਾ ਪੁੱਤ, ਇੱਧਰ ਆ ਜਾ।
ਕੀ ਕਰਨਾ? ਲਓ ਜੀ, ਮੀਂਹ ਨੇ ਨਾ ਅੱਜ ਸਾਰਿਆਂ ਨੂੰ ਅੰਦਰ ਹੀ ਬਿਠਾ ਰੱਖਿਆ ਹੈਗਾ, ਸਾਰੇ ਫੋਨਾਂ ਦੇ ਉੱਤੇ ਲੱਗੇ ਹੋਏ ਆ। ਦੇਖੋ ਆ ਕਾਕੇ ਪੜ੍ਹੀ ਜਾਂਦੇ ਆ ਇਹ ਫੋਨਾਂ ਤੇ ਵਿਹਲੜ ਹੈਂ
ਵੈਸੇ ਹੀ ਲਿਖੀ ਜਾਂਦੇ ਆ।
ਪੜ੍ਹਾ ਰਹੀ ਇਹਨੂੰ। ਉਹ ਦੇਖ ਚਾਚਾ ਭਤੀਜਾ, ਆਵਾਜ਼ ਘੱਟ ਕਰੀ ਬਾਈ, ਸੁਣ ਗਿਆ।
ਲੈ
ਕਿਹਦਾ ਫੋਨ ਹੈ ਇਹ?
ਮੇਰਾ ਮੇਰਾ
ਕਿਹਦਾ ਫੋਨ ਹੈ? ਕਿਹਦਾ ਫੋਨ ਆਣਾ ਵਾ? ਫੋਨ ਦੇਖਣ ਜੋਗਰੀ ਕਰ ਰੱਖਿਆ ਅੰਦਰ ਬਿਠਾ ਕੇ। ਲੈ ਕਰਨਾ ਜਦੋਂ ਆਉਣ ਵੇਲਾ ਹੁੰਦਾ ਉਦੋਂ ਆਹੀ ਕੁਛ ਚੱਲੀ ਜਾਂਦਾ ਰਹਿੰਦਾ ਮੀਂਹ ਆ, ਤਾਂ ਕਰਕੇ ਬਾਹਰ ਵੀ ਨਹੀਂ ਬੈਠ ਸਕਦੇ ਕੋਈ ਗੱਲਾਂ ਬਾਤਾਂ ਬੰਦਾ। ਕਿਹਦੇ ਦਾ ਕੰਮ ਕਰਨਾ ਕਰਾ ਦੇਣੇ ਆ, ਨਹੀਂ ਤਾਂ ਮੀਂਹ ਆਈ ਜਾਂਦਾ ਨਾ ਜਾ
ਜਾਣਾ ਪਊਗਾ।
ਛੁੱਟੀ ਕਰ ਲੋ ਕੁੜੀਏ, ਬਾਜ ਬੰਦ ਕਰ ਦੇ। ਉਹ ਡਿੱਗ ਪਿਆ ਸੀ।
ਖੜਾ ਹੋ ਜਾ।
ਆ ਜਾਓ ਅਨਮ, ਆ ਚੱਲੀਏ ਆਪਾਂ, ਆ ਜਾ ਆ ਜਾ।
ਕੀ ਆ? ਹਾਏ ਕੀ ਆ ਕੀ ਆ?
ਹਾਂ, ਮੈਂ ਪੁੱਤ ਚਾਚਾ ਜੀ।
ਕਿੱਥੇ ਜਾਣਾ? ਅਸੀਂ ਦੁਕਾਨ ਤੇ ਜਾਂਦੇ ਆ। ਚਲੋ ਜੀ, ਹੁਣ ਡੱਡ ਭੈਣਾਂ ਨੇ ਤਿਆਰੀ ਕਰ ਲਈ ਦੁਕਾਨ ਤੇ ਜਾਣ ਨੂੰ। ਹੂੰ ਗਰਮੀ ਹੈ ਜਿਹੜਾ, ਮੌਸਮ ਖਰਾਬ ਹੈ।
ਹੂੰ
ਚੱਲੀਏ। ਖਾਲ ਦੀ ਗੱਲ ਕਰੀ ਜਾਂਦੀ ਸੀ ਮੈਂ ਪਰਸੋਂ ਚੌਥੇ ਬਲੌਗ ਦੀ ਬਲੌਗ ਦੇ ਵਿੱਚ, ਉੱਥੇ ਅਸੀਂ ਸਬਜ਼ੀ ਲੈਣ ਗਏ ਤੇ ਉਦੋਂ ਦੇਖਿਆ, ਮੈਂ ਕਿਹਾ ਸਾਡੇ ਹੁੰਦਾ ਸੀ ਉੱਥੇ, ਇੱਥੇ ਕੱਪੜੇ ਕੁੱਪੜੇ ਧੋਣਾ, ਹੁਣ ਤਾਂ ਕੀ ਜਲੂਸ ਜਿਹਾ ਨਿਕਲਿਆ ਪੈਣਾ।
ਹੂੰ
ਨਹੀਂ ਤਾਂ ਪੱਤਣਾ ਬਣਾਈਆਂ ਹੋਈਆਂ ਸੀਗੀਆਂ ਸਾਰੀਆਂ ਜਣੀਆਂ ਦੀਆਂ, ਆਰਾਮ ਨਾਲ ਬਹਿ ਜਾਂਦੀਆਂ ਸੀਗੀਆਂ ਆਪਦੇ ਆਪਦੇ ਥਾਂ ਰੋਕ ਕੇ।
ਪਹਿਲਾਂ ਪੱਤਾ ਨਾ। ਹੂੰ
ਇੱਥੇ ਤਾਂ ਹਜੇ ਹੈਗੇ ਮਾੜੀ ਮੋਟੀ ਜਿਹੀ, ਪਰ ਹੈ ਨਹੀਂ ਇਹਨਾਂ ਨੇ ਵੀ ਹਨਾ।
ਹੂੰ ਹੁਣ ਕੋਈ ਆਉਂਦਾ ਹੀ ਨਹੀਂ ਹੋਣਾ ਖਾਲ ਤੇ।
ਖਾਲ ਦੇਖ, ਅੱਗੇ ਤਾਂ ਵੀਰਵਾਰ ਨੂੰ ਆਉਂਦਾ ਹੁੰਦਾ ਸੀ ਖਾਲ ਹਨਾ, ਤੇ ਸੰਡੇ ਨੂੰ ਮੁੜ ਜਾਂਦਾ ਹੁੰਦਾ ਸੀ, ਤਿੰਨ ਚਾਰ ਦਿਨ ਰਹਿੰਦਾ ਹੁੰਦਾ ਸੀਗਾ।
ਹੂੰ ਹੂੰ ਹੱਥ ਨਹੀਂ ਭਾਜੀ ਕਹਿੰਦੇ ਹੱਥ ਨਹੀਂ ਮੁੜੂਗਾ ਜੀ।
ਹਾਂ ਸੰਡੇ ਨੂੰ, ਹਾਂ ਵੀ ਅੱਜ ਤਾਂ ਖਾਲ ਮੁੜ ਜੂਗਾ। ਐਂ ਲੱਗਦਾ ਜਿਵੇਂ ਹਜੇ ਸਦੇਹਾ ਹੀ ਹੁੰਦਾ, ਸੱਤ ਅੱਠ ਵਜੇ ਹੁੰਦੇ ਆ। ਕਿੰਨੇ ਵਜੇ? ਬਾਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ ਹੋ ਗਏ।
ਸਾਢੇ ਗਿਆਰਾਂ।
ਚੱਲੀਏ ਦੁਕਾਨ ਤੇ। ਨਹੀਂ ਭੈਣੇ, ਸੱਚੋਲੜ ਪਏ। ਅਸੀਂ ਖਰੀਦ ਕੇ ਕੁਛ ਨਹੀਂ ਲਿਆਂਗਾ, ਬਟ ਦੇਖ ਆ ਗਏ, ਇੱਕ ਸ਼ਾਲ ਲੈ ਕੇ ਆਵਾਂਗੇ, ਸੋਹਣਾ ਗਾ ਹਨਾ, ਸੋਹਣਾ ਤਾਂ ਹੀ ਲੈਂਦਾ, ਪਤਲੇ ਜਿਹੇ ਚ ਵਧੀਆ ਹੈ।
ਸੋਹਣਾ। ਰਾਣੀ ਸ਼ੇਡ, ਰਾਣੀ ਜੀ।
ਰਾਣੀ ਸ਼ੇਡ ਨਹੀਂ ਹੈਗਾ ਇਹ, ਪੀਚ ਜਿਹਾ ਹੈ। ਚਲ ਠੀਕ ਆ, ਚਲ ਭੈਣ ਨੂੰ ਮਿਲ ਕੇ ਆਉਣੇ ਆ। ਚਲੋ ਹੋ ਜਾਓ ਤਿਆਰ।
ਜਾਣਾ ਨਹੀਂ ਤੁਸੀਂ? ਲੋ ਜੀ, ਟਾਈਮ ਹੋ ਗਿਆ ਸਾਢੇ ਬਾਰਾਂ ਦਾ ਤੇ ਅੱਜ ਫੇਰ ਆਪਾਂ ਹੋ ਗਏ ਰੈਡੀ। ਅੱਜ ਆਪਾਂ ਚੱਲੇ ਆ ਮੇਰੀ ਭੈਣ ਕੋਲ ਤੇ ਉਹਨੂੰ ਮਿਲਿਆ ਉਹਨੇ ਦੋ ਘੰਟੇ, ਹੁਣ ਤਾਂ ਆਏ ਆ ਕੋਲੇ, ਪਰ ਉੱਥੇ ਵਲੌਗ ਦਾ ਨਹੀਂ ਪਤਾ ਵੀ ਆਪਾਂ ਬਣਾਵਾਂਗੇ ਕਿ ਨਾ ਨਾ ਬਣਾਵਾਂਗੇ, ਕਿਉਂਕਿ ਕਈ ਵਾਰੀ ਕੋਈ ਕੈਮਰੇ ਅੱਗੇ ਆਉਣਾ ਚਾਹੁੰਦੇ ਆ, ਕੋਈ ਨਹੀਂ ਆਉਂਦੇ, ਹਨਾ। ਆਪਾਂ ਧੱਕੇ ਨਾਲ ਨਹੀਂ ਵੀਡੀਓ ਬਣਾਉਣੀ। ਓਕੇ, ਆਇਆ ਮੈਂ ਤੈਨੂੰ ਗੋਦੀ ਕੱਕਾ, ਆ ਜਾ।
ਜਾੜਾ ਭੂਆ ਕੋਲ, ਭੂਆ ਕੋਲੇ, ਭੂਆ ਕੋਲੇ ਪੁੱਤ।
ਹਾਂ, ਚੱਲਾਂਗੇ ਆਪਾਂ, ਆਪਾਂ ਚੱਲਾਂਗੇ। ਸਿਮਾ ਫੜੀ ਨਾ, ਇਹਨੂੰ ਫੜੀ। ਹਾਂ, ਆ ਜਾ, ਆਪਾਂ ਚੱਲਾਂਗੇ। ਚੱਲੀਏ, ਚੱਲੀਏ ਕਾਰ ਤੇ। ਹੈਂ?
ਆਣਵ ਆ ਦੇਖੀ ਲਾਈਟ ਲੱਗੀ ਹੁੰਦੀ ਹੈ। ਜਾਵੜੇ ਨੇ ਥੱਲੇ ਦੇ ਬੂਟ ਹੀ ਪਾਏ ਉਹਨਾਂ ਨੂੰ। ਆ ਦੇਖੀ ਇਹਦੇ ਲਾਈਟ ਲੱਗੀ ਹੁੰਦੀ।
ਆ ਲਾਈਟਾਂ ਚੱਲੀਆਂ ਦੁਕਾਨ ਉਹਦੀਆਂ। ਬਾਹਰ ਨਾ ਜਾਈਂ ਪੁੱਤਰੀ। ਲੈ ਹੁਣ ਸੌਕਸ ਦੀ ਬਦਲਣਾ। ਮੰਮੀ ਮੈਨੂੰ ਜਰਾਬਾਂ ਪਾ ਕੇ ਦੇਈਂ। ਜਰਾਬਾਂ। ਇੱਧਰ ਆਣਾ ਵਾ, ਇੱਧਰ। ਬਾਏ ਕਰ ਦੇ, ਬਾਏ ਕਰ, ਬਾਏ।
ਬਾਏ।
ਉਦੋਂ ਆਪਾਂ ਇੱਕਦਮ ਜੋ ਤੁਰ ਪਏ। ਰਸਤੇ 'ਚ ਵੈਸੇ ਬਾਹਲਾ ਕੋਈ ਲੰਬਾ ਚੌੜਾ ਰਸਤਾ ਹੈ ਨਹੀਂ, ਪਰ ਫਿਰ ਵੀ ਇੱਕ ਪਿੰਡ ਆਇਆ ਤੇ ਉੱਥੇ ਲੱਗਿਆ ਹੋਇਆ ਸੀ ਲੰਗਰ ਭੁਜੀ ਬਦਾਣੇ ਦਾ, ਫਿਰ ਅਸੀਂ ਛਕ ਲਿਆ ਹਨਾ। ਨਵਰੀਤ ਕੌਰ ਆ ਜਿਹੜੀ ਹੌਲੀ ਹੌਲੀ ਛਕਦੀ ਆ। ਤੇ ਉਧਰੋਂ ਆਣਵ ਨੇ ਰੌਲਾ ਪਾਇਆ ਹੋਇਆ ਹਨਾ, ਆਣਵ ਇੱਧਰ ਸਿਰ ਖਵਾਈ ਚਲੋ ਮੈਨੂੰ ਚਾ ਮੁਝੇ ਗਈ ਨਾ। ਚਲੋ ਜੀ, ਪਹੁੰਚ ਗਏ ਪਿੰਡ ਆਪਾਂ।
ਪਹੁੰਚ ਗਏ ਪਿੰਡ।
ਹੋਰ ਕਿਹੜਾ ਵਾਲੀ ਦੂਰ ਹੈ। ਮੀਂਹ ਹੈ ਜਿਹੜਾ ਫਿਰ ਬਹੁਤ ਜ਼ਿਆਦਾ ਆਈ ਜਾਂਦਾ ਅੱਜ ਸਾਰੇ ਦਿਨ ਦਾ ਜਿਹੜਾ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਸੀ। ਲੋ ਜੀ, ਆਪਾਂ ਭੈਣ ਨੂੰ ਵੇਖ ਕੇ ਆ ਗਏ। ਹਾਏ, ਇੱਥੇ ਤਾਂ ਡਰ ਜਿਹਾ ਲੱਗਦਾ।
ਮੰਮਾ ਜੀ, ਅੱਜ ਨਾ ਚਾਰ ਗਰਮੀ ਹੈ।
ਹਾਂਜੀ, ਅੱਜ ਸੁਬਾਹ ਦਾ ਹੀ ਜਿਹੜਾ ਮੀਂਹ ਆਈ ਜਾਂਦਾ, ਹੁਣ ਫੇਰ ਆ ਜਿਹੜਾ ਮੀਂਹ ਪੂਰਾ ਲੈ ਪਿਆ। ਟਾਈਮ ਹੋ ਗਿਆ ਸਾਢੇ ਕੁ ਤਿੰਨ ਕਿ ਤਿੰਨ ਦਾ ਤਿੰਨ ਸਵਾ ਤਿੰਨ ਹੋ ਗਏ। ਜਦੋਂ ਆਪਾਂ ਗਏ ਉਦੋਂ ਮੀਂਹ ਹਟ ਗਿਆ ਸੀ ਤੇ ਹੁਣ ਫੇਰ ਬਹੁਤ ਜ਼ਿਆਦਾ ਇਹ ਤਾਂ ਪੂਰੀ ਠੰਡ ਹੋਈ ਪਈ ਆ। ਕਿੰਨਾ ਆਈ ਜਾਂਦਾ ਮੀਂਹ। ਹੂੰ, ਨੀਂਦ ਆਉਂਦੀ ਆ ਹੁਣ ਹੈ। ਆਈ ਟਾਈਮ ਸਾਢੇ ਤਿੰਨ, ਸਾਢੇ ਤਿੰਨ ਹੋ ਗਏ ਵੀ ਅੱਗੇ ਵਲੌਗ ਆਪਾਂ ਮੈਂ ਕਿਹਾ ਸੀ ਢਾਈ।
ਵੇਖਦਾ ਨਹੀਂ ਵਾਲੀ ਡਰਾਈਵਰ ਦੀ ਡਰਾਈਵਰ ਦੀ ਮਾਰਾ।
ਵਜੇ ਦੇ ਵਿੱਚ ਵਿੱਚ ਪਾ ਦਿਆ ਕਰਾਂਗੇ। ਪਰ ਵਾਈਫਾਈ ਨਾ ਹੋਣ ਕਰਕੇ ਇੱਥੇ ਪਤਾ ਨਹੀਂ ਕਿਵੇਂ ਅੱਜ ਮੇਰਾ ਸੁਬਹ ਹੀ ਨੈਟ ਸਾਰਾ ਖਤਮ ਹੋ ਗਿਆ ਤੇ ਬਲੌਗ ਹੈ ਜਿਹੜਾ ਹਜੇ ਤੱਕ ਨਹੀਂ ਪਿਆ। ਸਾਢੇ ਤਿੰਨ ਹੋ ਗਏ ਹੈਗੇ ਤੇ ਬਲੌਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਸੱਚੀ। ਵਾਈਫਾਈ ਦਾ ਕਰਕੇ ਤਾਂ ਕਿੰਨਾ ਮਰਜ਼ੀ ਫੋਨ ਯੂਜ਼ ਕਰੀ ਚੱਲੋ। ਤੇ ਹੁਣ ਮੈਨੂੰ ਇੱਥੇ ਬਾਹਲਾ ਜ਼ਿਆਦਾ ਔਖਾ ਲੱਗਦਾ, ਫੋਟੋ ਵੀ ਨਹੀਂ ਡਾਊਨਲੋਡ ਹੁੰਦੀ ਪਈ ਗੀ। ਕੁਛ ਉੱਥੇ ਰੇਂਜ ਘੱਟ ਸੀਗੀ, ਹੁਣ ਘਰੇ ਚੱਲਦੇ ਆ, ਇੱਥੇ ਰੇਂਜ ਜ਼ਿਆਦਾ। ਹੁਣ ਦੇਣੀ ਹੈ ਬਲੌਗ ਆ ਜਿਹੜਾ ਕਿੰਨੇ ਵਜੇ ਪੈਂਦਾ। ਇੱਕ ਲਾਈਟ ਲੂਟ ਚਲੀ ਜਾਂਦੀ ਹੈ ਤਾਂ ਕਰਕੇ ਵੀ ਜਿਹੜਾ ਬਿਲਕੁਲ ਵੀ ਨਹੀਂ ਜਿਹੜੀ ਰੇਂਜ ਹੈਗੀ। ਦੇਖ ਤਾਂ ਹਲਕਤ ਜੀ ਵਾਲਾ ਹੋਰ ਹੀ ਮੌਸਮ ਹੋਇਆ ਪਿਆ। ਕਿੱਥੇ ਧੁੱਪ ਹੋਵੇ ਵਧੀਆ, ਬਾਹਰ ਸਾਰੇ ਬੈਠਣ, ਬੱਚੇ ਖੇਡਦੇ ਰਹਿਣ। ਕਿਵੇਂ ਕੀ? ਹਾਂ, ਸਿਰਮ ਨਹੀਂ ਹੈਗਾ ਇਹ, ਇਹਦੇ ਚ ਬਦਾਮਾਂ ਦਾ ਤਿਲ ਪਾਇਆ ਹੋਇਆ। ਲੋ ਜੀ, ਅੱਜ ਤਾਂ ਰੱਬ ਨੇ ਨਾ ਜਮੀ ਆਖੋਗੇ, ਅੱਜ ਤਾਂ ਮੀਂਹ ਦੇ ਬਲੌਗ ਦਿਖਾਈ ਜਾਂਦੇ ਆ, ਰਾਤ ਹੀ ਪਈ ਪਈ ਐ। ਟਾਈਮ ਹੋ ਗਿਆ ਸਵਾ ਪੰਜ ਦਾ ਤੇ ਐਂ ਲੱਗਦਾ ਜਿਵੇਂ ਜਮਾ ਸ਼ਾਮ ਹੋ ਗਈ ਹੁੰਦੀ ਐ। ਟੀਵੀ ਬੰਦ ਕਰਤਾ। ਅੱਜ ਤਾਂ ਨਾ ਨਿਊਜ਼ ਦੇਖੀ ਜਾਂਦੇ ਸੀਗੇ, ਜਿਵੇਂ ਕਿ ਆਪਣੇ ਇੱਧਰ ਨੇੜੇ ਤਲਵੰਡੀ ਰੋਡ ਤੇ ਜੀਵਨ ਸਿੰਘ ਵਾਲੇ ਨੂੰ ਜਾਂਦੀ ਸੀਗੀ ਬੱਸ, ਤਲਵੰਡੀ ਨੂੰ ਜਾਂਦੀ ਸੀ ਬੱਸ ਆ ਜਿਹੜੀ, ਉਹਦਾ ਐਕਸੀਡੈਂਟ ਹੋ ਗਿਆ ਵਿਚਾਰੇ, ਵਿੱਚ ਬੱਚਾ ਵੀ ਸੀ, ਕਹਿੰਦੇ ਦੋ ਸਾਲ ਦਾ, ਤਿੰਨ ਚਾਰ ਹੋਰ ਆ ਜਿਹੜੇ ਮਰੀਜ਼ ਸੀਗੇ, ਜਾਣੀ ਕਿ ਵਿਚਾਰੇ ਸਵਾਰੀਆਂ ਸੀਗੀਆਂ ਉਹ ਮਰ ਗਈਆਂ ਤੇ ਬਾਕੀਆਂ ਨੂੰ ਤਾਂ ਹਸਪੀਟਲ ਲੈ ਆਇਆ ਜਾਂਦਾ ਵੀ। ਅੱਜ ਸੁਬਾਹ ਦੀ ਜਿਹੜੀ ਟੀਵੀ ਦੇ ਵਿੱਚ ਉਹੀ ਨਿਊਜ਼ ਆਈ ਜਾਂਦੀ, ਉਹੀ ਦੇਖੀ ਜਾਂਦੇ ਸੀਗੇ। ਇੱਕ ਮੀਂਹ ਨਾਲ ਨਾਲੇ 'ਚ ਡਿੱਗੀ ਸੀ ਨਾ ਕੁਲਵੰਤ, ਤੇ ਮੀਂਹ ਨਾਲ ਬੱਸ ਵੀ ਹੈ ਜਿਹੜੀ ਪਾਣੀ ਨਾਲ ਭਰ ਗਈ ਤੇ ਫਿਰ ਪਤਾ ਹੀ ਇੱਕ ਤਾਂ ਇੰਜਣ ਵੱਧ ਜਾਂਦਾ।
ਉਹ ਕਹਿੰਦੇ ਨੇ ਡਰਾਈਵਰ ਤੇ ਡਰਾਈਵਰ ਤੇ ਨਾ ਬਿਜਲੀ ਡਿੱਗ ਪਈ ਤੇ ਬੱਸ ਕੰਟਰੋਲ ਨਹੀਂ ਹੋਈ, ਉਹ ਸਿੱਧੀ ਸੇਮ ਨਾਲੇ 'ਚ ਡਿੱਗ ਪਈ ਉਹ।
ਹਾਂ, ਡਰਾਈਵਰ ਤੇ ਕਹਿੰਦੇ ਕੰਟਰੋਲ ਨਹੀਂ ਹੋਈ ਤੇ ਸਿੱਧੀ ਨਾਲੇ 'ਚ ਵੱਜੀ। ਸੇਮ ਨਾਲਾ ਸੀਗਾ, ਉਹਦੇ 'ਚ ਘਾਹ ਫੂਸ ਜਿਹਾ ਵੀ ਇੰਨਾ ਕੁ ਜ਼ਿਆਦਾ ਸੀ ਉਹਦੇ ਵਿੱਚ ਵੱਜੀ।
ਦਲਦਲ ਬਣੀ ਹੋਈ ਹੈ ਨਾ ਉਹਦੀ, ਉਹ ਬੱਸ ਇੱਕ ਸਾਈਡ ਬਹਿ ਗਈ, ਬੈਠੀ ਵੀ ਕਨੈਕਟਰ ਸਾਈਡ।
ਹਾਂ, ਕਨੈਕਟਰ ਸਾਈਡ, ਕਿਉਂਕਿ ਬਾਰੀ ਵੀ ਉਧਰ ਹੀ ਉਹ ਹੋ ਗਈ ਤੇ ਫਿਰ ਵਿਚਾਰੇ ਨਿਕਲਣ ਵੀ ਕਿੱਥੋਂ।
ਹੂੰ ਉਸ ਸਾਲ ਵਿੱਚ ਬੱਚਾ ਸੀਗਾ ਦੋ ਸਾਲਾਂ ਦਾ, ਦੱਸਦੇ ਸੀਗੇ ਇੱਕ।
ਹੂੰ ਤੇ ਬਹੁਤ ਜ਼ਿਆਦਾ ਮਾੜਾ ਹੋਇਆ। ਤੇ ਟੀਵੀ ਦੇ ਵਿੱਚ ਵੀ ਬਸ ਫਿਰ ਅੱਜ ਜਿਹੜੀ ਉਹੀ ਨਿਊਜ਼ ਦਿਖਾਈ ਜਾਂਦੇ ਆ, ਉਹੀ ਵੇਖੀ ਜਾਂਦੇ ਸੀਗੇ ਬੈਠੇ ਸਾਰੇ ਜਾਣੇ। ਤੇ ਮੀਂਹ ਨੇ ਅੱਜ ਬਹੁਤ ਜ਼ਿਆਦਾ ਜਾਣੀ ਕਿ ਬੁਰਾ ਹਾਲ ਜਿਹਾ ਹੀ ਆ ਵੈਸੇ। ਠੰਡ ਦੇ ਵਿੱਚ ਤਾਂ ਬਹੁਤ ਔਖਾ ਲੱਗਦਾ, ਗਰਮੀਆਂ ਦੇ ਵਿੱਚ ਤਾਂ ਸੌਖਾ ਹੁੰਦਾ। ਹੁਣ ਵੀ ਆਪਾਂ ਹੁਣ ਚੱਕਿਆ ਸੀਗਾ। ਹਾਂ ਕਾਕੇ, ਕਾਕੇ ਇਹ ਵੀ ਭੂਆ ਕੋਲੋਂ ਆ ਕੇ ਸੌਂ ਗਿਆ, ਹੁਣ ਉੱਠਿਆ ਤੇ ਇਧਰੋਂ ਲੱਗ ਰਹੇ ਆ ਸਬਜ਼ੀ ਨੂੰ ਤੜਕੇ। ਕਾਹਦੀ ਸਬਜ਼ੀ ਬਣਦੀ ਅੱਜ? ਉਬਲੇ ਹੋਏ ਆਲੂ। ਅੱਜ ਪਹਿਲਾਂ ਮੌਸਮ ਸੋਹਣਾ ਸੀਗਾ, ਮੁੜ ਕੇ ਤੇ ਜਮੀ ਬਾਰਾਂ ਜਦੋਂ ਆਪਾਂ ਗਏ ਆ, ਇਦੋਂ ਬਾਅਦ ਮੌਸਮ ਹੈ ਜਿਹੜਾ ਬਾਹਲਾ ਜ਼ਿਆਦਾ ਖਰਾਬ ਹੋ ਗਿਆ।
ਸਤਿ ਸ਼੍ਰੀ ਅਕਾਲ ਕਰਦੇ ਪੁੱਤ, ਸਤਿ ਸ਼੍ਰੀ ਅਕਾਲ ਕਰੀ, ਸਤਿ ਸ਼੍ਰੀ ਅਕਾਲ ਕਰੀ, ਐਂ ਤਾਂ
ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਪੁੱਤ, ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਇਹ ਗੁੱਡ ਬੇਬੀ ਆ ਇਹ।
ਹੈਲੋ ਕਰ ਲੈਣਾ ਉਹਨਾਂ, ਹੈਲੋ ਕਰੀ,
ਦੀਦੀ ਨਾਲ ਹੈਲੋ ਕਰ ਦੋ।
Hello hello.
Bye bye ਕਰੀ, ਹਾਈ ਫਾਈ, ਹਾਈ ਫਾਈ, ਹੈਲੋ ਕਰ ਲਾ।
ਸੁਸਤ ਆ, ਸੁੱਤਾ ਉੱਠਿਆ ਇਹ।
ਸਵਨੀਤ ਨੂੰ ਮਿਲ ਕੇ ਆਏ ਆ। ਸਵਨੀਤ ਨੂੰ। ਨਵਰੀਤ ਕਿੱਧਰ ਗਈ?
ਨਾ ਤੂੰ ਨਾ ਸਨੈਪਚੈਟ ਚਲਾਈ।
ਸਨੈਪਚੈਟ ਨੂੰ ਚਲਾਈ ਨੇ, ਇਹਨੂੰ ਕਹਿੰਦੇ ਫੋਨ ਬੰਦ ਕਰ ਦਿਆ।
ਕਿਉਂਕਿ
ਤਾਂ ਮੇਰੇ ਫੋਨ ਦੇ ਵਿੱਚ ਬਿਲਕੁਲ ਵੀ ਨੈਟ ਹੈ ਨਹੀਂ, ਬਿਲਕੁਲ ਕੀ ਹੋਵੇ ਜਦੋਂ ਖਤਮ ਹੀ ਹੋ ਗਿਆ। ਵਿਚਾਰਾ ਨੇ ਇਹਨਾਂ ਨਾਲ ਵੀ ਵਾਈਫਾਈ ਕਰਕੇ ਫੇਰ ਕਿਤੇ ਮਸਾਂ ਜਾ ਕੇ ਬਲੌਗ ਮੇਰਾ ਅਪਲੋਡ ਹੋਇਆ। ਹਾਂਜੀ ਕਾਕੇ, ਤੁਸੀਂ ਪੈ ਗਏ?
ਨੀਂਦ ਆਉਂਦੀ ਹੈ।
ਨੀਂਦ ਹੁਣ ਨਹੀਂ ਸੌਣਾ, ਬਸ ਘੰਟੇ ਨੂੰ ਆਹ ਥੋੜੇ ਚਿਰ ਨੂੰ ਨਾਨੀ ਨੇ ਤੇ ਇਹਨਾਂ ਨੇ ਤੇ ਰੋਟੀ ਬਣਾ ਲੈਣੀ ਆ। ਰੋਟੀ ਖਾ ਕੇ ਸੌਣਾ ਗਾ। ਸਵਾ ਪੰਜ ਹੋਏ ਤੇ ਛੇ ਵਜੇ ਨੂੰ ਖਵਾ ਦੇਣਗੇ ਰੋਟੀਆਂ। ਇੱਥੇ ਰੋਟੀ ਸਦਿਆਂ ਖਾਂਦੇ ਆ। ਤੇ ਅੱਜ ਭੂਆ ਜੀ ਬੰਗੀ ਗਏ ਹੋਏ ਸੀ ਵਿਚਾਰੀ, ਉਹ ਵੀ ਮੀਂਹ ਦਾ ਕਰਕੇ ਫਿਰ ਉੱਥੇ ਹੀ ਫਸ ਗਏ ਆ, ਜਾਣੀ ਕਿ ਹੁਣ ਆ ਨਹੀਂ ਸਕੇ ਇੰਨੇ ਗੰਦੇ ਜਿਹੇ ਮੌਸਮ ਦੇ ਵਿੱਚ, ਤੇ ਮੈਨੂੰ ਮਿਲੇ ਨਹੀਂ ਹੈਗੇ। ਕੱਲ ਮੈਂ ਆਈ, ਉਹ ਅੱਗੇ ਚਲੇ ਗਏ।
ਉਹਦੇ ਆਉਣ ਤੇ ਨਿਗਾਹ ਰੱਖਣਾ ਨਹੀਂ।
ਠੀਕ ਹੈ, ਆਣਾ ਬਾਹਰ ਨਹੀਂ ਆਣਾ ਪੁੱਤ। ਆ ਜਾਓ, ਆ ਜਾਓ, ਆ ਜਾਓ, ਆ ਜਾ। ਮੈਂ ਗੋਦੀ ਚੱਕੂਗੀ। ਹਾਏ ਨਹੀਂ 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 ਨਹੀਂ। ਖਾ ਲਓ ਚੁੱਬੜਾਂ ਦੀ ਚਟਨੀ ਨਾਲ।
ਮੈਂ ਖਾਊਂਗੀ ਚੁੱਬਣਾ ਚਟਨੀ ਨਾਲ।
ਮੈਨੂੰ ਵੀ ਦੇ ਦੀ।
ਤੇ ਫਿਰ ਲੈ ਲਾ।
Red red.
ਤਾਂ ਸਲਾਦ ਵਾਲੀ ਪਲੇਟ ਤਾਂ ਚੱਕ ਲਿਆਂਦੀ।
ਹਾਂ, ਟੇਸਟ ਨਹੀਂ ਕੀਤਾ ਸੀ ਮੈਂ।
ਸਲਾਦ ਸਲੂਦ ਨਹੀਂ ਅਸੀਂ ਖਾਣਾ, ਸਾਨੂੰ ਚੁੱਬੜਾਂ ਦੀ ਚਟਨੀ ਮਿਲ ਗਈ, ਐਨਾ ਹੀ ਬਹੁਤ।
ਆ ਮੈਨੂੰ ਲਿਆ ਸਲਾਦ।
ਮੈਂ ਚੁੱਬੜ ਲੈ ਕੇ ਆਈ ਸੀ ਚੱਕ ਕੇ।
ਹਾਂ, ਸਲਾਦ ਸਲਾਦ ਮੈਂ ਖਾਣਾ।
ਤੂੰ ਆਹ ਖਾ ਲਾ।